ਹੁਣ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ, ਖਾਲਸਾ ਰਾਜ ਦੇ ਵਕਤ ਇਹ ਫਾਰਸੀ ਭਾਸ਼ਾ ਜ਼ਿਆਦਾ ਯੂਜ਼ ਕੀਤੀ ਹੈ, ਦਫ਼ਤਰੀ ਭਾਸ਼ਾ।
ਹਾਂ, ਦਫ਼ਤਰੀ ਭਾਸ਼ਾ।
ਹਨਾ, ਝੰਡੇ ਤੇ ਵੀ ਫਾਰਸੀ ਭਾਸ਼ਾ ਲਿਖੀ। ਹੁਣ ਜੇ ਕਹੀਏ ਉੱਥੇ ਪੰਜਾਬੀ ਕਿਉਂ ਨਹੀਂ ਲਿਖੀ, ਗੁਰਮੁਖੀ ਕਿਉਂ ਨਹੀਂ ਲਿਖੀ? ਜਿਹੜੀਆਂ ਭਾਸ਼ਾਵਾਂ ਜਾਂ ਕੋਈ ਵੀ ਚੀਜ਼ ਹੈ, ਇਹ ਤੁਹਾਡੇ ਗਿਆਨ ਦਾ ਵਾਧਾ ਕਰਨ ਲਈ ਹੁੰਦੀਆਂ, ਇਕੱਲੇ ਸੱਭਿਅਤਾ ਤੱਕ ਡਿਪੈਂਡ ਨਹੀਂ ਰੱਖੀ ਦੀਆਂ ਹੁੰਦੀਆਂ। ਗਿਆਨ ਜਿਹੜਾ ਨਾ, ਉਹ ਇਕੱਲੇ ਕਿਸੇ ਵੀ ਫਿਰਕੇ ਤੱਕ ਡਿਪੈਂਡ ਨਹੀਂ ਰੱਖੀਦਾ। ਇਹ ਤੁਹਾਨੂੰ ਪਰਮਾਤਮਾ ਨੇ ਵੰਡਣ ਲਈ ਦਿੱਤਾ। ਇਹਨੂੰ ਜਿੰਨਾ ਲਿਆ ਅੱਗੇ ਵੰਡੋ, ਦੂਜੇ ਦਾ ਲਓ।
ਹੂੰ
ਸਾਂਝ ਕਰੇ ਗੁਣਾ ਕਰੀ ਛੋੜ ਅਵਗਣ ਚੱਲੀਏ। ਜੋ ਦੂਜੇ ਕੋਲੇ ਹੈ ਉਹਦੇ ਤੋਂ ਲਓ, ਆਪਣਾ ਜੋ ਤੁਹਾਡੇ ਕੋਲੇ ਹੈ ਉਹ ਉਹਨੂੰ ਵੰਡੋ।
ਵੰਡੋ।
ਠੀਕ ਹੈ, ਇਹ ਇਹ ਹੈ ਨਿਰਮਲ ਕਰਮ ਤੁਸੀਂ ਕਰਨਾ ਹੈ। ਜੇ ਤੁਸੀਂ ਭਾਵੇਂ ਕੋਈ ਵਿੱਦਿਆ ਲਈ ਹੈ, ਡਾਕਟਰ ਹੋ ਤੁਸੀਂ, ਪ੍ਰੋਫੈਸਰ ਹੋ, ਤੁਸੀਂ ਆਪਣਾ ਅਹੁਦਾ ਤਾਂ ਲੈ ਲਿਆ, ਪਰ ਇੱਕ ਉਸ ਪ੍ਰਮਾਤਮਾ ਦਾ ਤੁਹਾਡੇ ਅੰਦਰ ਭੈ ਭਾਵਨੀ ਨਹੀਂ ਹੈਗੀ, ਤੁਸੀਂ ਉਸ ਗੁਣ ਨੂੰ ਅੱਗੇ ਵੰਡਿਆ ਨਹੀਂ, ਹਨਾ? ਉਹ ਚੀਜ਼ ਤੁਹਾਨੂੰ ਬਸ ਰੋਕ ਰੱਖਦੀ ਹੈ ਤੁਹਾਡੇ ਅੱਗੇ ਗਿਆਨ 'ਚ ਵਾਧਾ ਹੋਣ ਤੋਂ। ਠੀਕ ਹੈ। ਹੁਣ ਕਈ ਐਸੇ ਆਈਡੀਆਜ਼ ਹੁੰਦੇ ਆ ਜਿਹੜੇ ਕਿ ਆਮ ਲੇਬਰ ਕਲਾਸ ਦੇ ਬੰਦੇ ਕੋਲੇ ਜ਼ਿਆਦਾ ਹੋ ਜਾਂਦੇ ਕਈ ਵਾਰ, ਕਿਉਂਕਿ ਉਹਦਾ ਫੈਕਟ ਉਹਨੇ ਪ੍ਰੈਕਟੀਕਲੀ ਕੰਮ ਕੀਤਾ ਹੁੰਦਾ ਨਾ, ਤੇ ਉੱਪਰ ਮਾਲਕ ਨੇ ਕਦੇ ਪ੍ਰੈਕਟੀਕਲ ਕੰਮ ਨਹੀਂ ਕੀਤਾ ਹੁੰਦਾ, ਬਟ ਉਹਨੂੰ ਬਿਜ਼ਨਸ ਰਨ ਕਰਨ ਦਾ ਪਤਾ ਹੁੰਦਾ।
ਪਤਾ ਹੁੰਦਾ।
ਤੇ ਉਹ ਪ੍ਰੈਕਟੀਕਲ ਕੰਮ ਕਰਨ ਵਾਲਿਆਂ ਨੂੰ ਕਈ ਵਾਰ ਹਮੇਸ਼ਾ ਬਿਠਾਣਾ ਜ਼ਰੂਰੀ ਹੁੰਦਾ ਲੇਬਰ ਵਾਲਿਆਂ, ਉਹਨਾਂ ਤੋਂ ਟਾਕ ਕਰਨੀ ਜ਼ਰੂਰੀ ਆ ਮਾਲਕ ਨੂੰ। ਜਿਹੜਾ ਮਾਲਕ ਇਹ ਨਹੀਂ ਕਰਦਾ, ਉਹ ਫਿਰ ਉਹਦੇ ਤੱਕ ਉਹ ਮੈਨੇਜਰ ਜਿਹੜੇ ਵਿਚਲੇ ਬੰਦੇ ਉਸ ਗਰੀਬ ਬੰਦੇ ਦਾ ਆਈਡੀਆ ਉਹਦੇ ਤੱਕ ਪਹੁੰਚਣ ਦੇ ਜਿਹਦੇ ਤੋਂ ਕਰੋੜਾਂ ਕਮਾਇਆ ਜਾ ਸਕਦਾ। ਤੇ ਇਹੀ ਔਰਤਾਂ ਨਾਲ ਹੁੰਦਾ ਜ਼ਿਆਦਾਤਰ। ਨੱਬੇ ਪਰਸੈਂਟ ਕੁੜੀਆਂ ਜਿਹੜੀਆਂ ਨੇ ਕਾਲਜ ਚੋਂ ਮੁੰਡਿਆਂ ਨਾਲੋਂ ਵੱਧ, ਕਾਲਜ ਯੂਨੀਵਰਸਿਟੀ ਡਿਗਰੀਆਂ 'ਚੋਂ ਵੱਧ ਨੰਬਰ ਲੈਂਦੀਆਂ, ਪਰ ਉਹ ਵਿਆਹ ਤੋਂ ਬਾਅਦ ਚੋਂ ਸਿਰਫ ਆਟੇ ਦੇ ਪੇੜੇ ਕਰਨ ਤੱਕ ਡਿਪੈਂਡ ਰਹਿ ਜਾਂਦੀ, ਆਪਣੇ ਗਿਆਨ ਨੂੰ ਅੱਗੇ ਵੱਧ ਵੰਡਦੀਆਂ ਨਹੀਂ ਨਾ, ਉਧਰ ਨੂੰ ਡਿਸਾਈਡ ਨਹੀਂ ਕਰ ਪਾਉਂਦੀਆਂ।
ਬੱਚਿਆਂ ਨੂੰ ਤਾਂ ਵੰਡ ਹੀ ਦਿੰਦੀ।
ਬੱਚਿਆਂ ਨੂੰ ਵੀ ਨਹੀਂ ਵੰਡ ਰਹੀਆਂ ਅੱਜ ਕੱਲ੍ਹ। ਠੀਕ ਹੈ, ਪਰ ਵੰਡਣਾ ਚਾਹੀਦਾ। ਸਕੂਲ ਕਾਲਜਸ ਵਿੱਚ ਨਾ ਪਹਿਲਾਂ ਨੈਤਿਕਤਾ ਦੀ ਸਿੱਖਿਆ ਬਹੁਤ ਜ਼ਰੂਰੀ ਹੈ ਬਈ ਇਨਸਾਨ ਬੰਦਾ ਬਣਨਾ, ਬੰਦਾ ਕਿਵੇਂ ਬਣਿਆ ਜਾਂਦਾ। ਠੀਕ ਹੈ, ਬੰਦਾ ਬਣਨਾ ਸਿਖਾਉਣਾ ਬਹੁਤ ਜ਼ਰੂਰੀ ਹੈ ਬਈ ਸਮਾਜ 'ਚ ਰਹਿਣਾ ਕਿ ਸੱਭਿਅਕ ਸਮਾਜ ਨੂੰ ਸਿਰਜਣਾ ਕਿਵੇਂ ਆ, ਸੱਭਿਅਕ ਸਮਾਜ 'ਚ ਰਹਿਣਾ ਕਿਵੇਂ ਆ, ਔਰਤ ਦੀ ਇੱਜ਼ਤ ਕਿਵੇਂ ਕਰਨੀ ਆ, ਬਜ਼ੁਰਗਾਂ ਨੂੰ ਪੈਰੀ ਹੱਥ ਕਿਵੇਂ ਲਾਉਣਾ, ਉਹਨਾਂ ਦਾ ਸਤਿਕਾਰ ਕਿਵੇਂ ਜ਼ਰੂਰੀ, ਉਹਨਾਂ ਦੀ ਗੱਲ ਸੁਣਨੀ ਕਿਵੇਂ ਜ਼ਰੂਰੀ ਹੈ, ਮਾਪੇ ਦੀ ਇੱਜ਼ਤ ਕਿਵੇਂ ਜ਼ਰੂਰੀ ਹੈ। ਸਾਰੀਆਂ ਚੀਜ਼ਾਂ ਸਕੂਲ ਕਾਲਜ ਵਿੱਚ ਜ਼ਰੂਰੀ ਨੇ।
ਹੂੰ
ਤੇ ਉਹ ਕੋਈ ਵੀ ਸਕੂਲ ਐਜੂਕੇਸ਼ਨ ਤਾਂ ਦੇ ਰਿਹਾ, ਬਟ ਸਮਾਜ 'ਚ ਕਿਵੇਂ ਇੱਕ ਦੂਜੇ ਨਾਲ ਬੋਲਚਾਲ, ਵਿਹਾਰ ਜਿਹੜਾ ਉਹ ਨਹੀਂ ਸਿਖਾ ਰਿਹਾ। ਇਹ ਬੜੀ ਕਮੀ ਹੈ।
ਹੂੰ
ਤੇ ਉਹਦੇ ਕਰਕੇ ਬੱਚਿਆਂ 'ਚ ਨਾ ਅਗਰੈਸਿਵਨੈਸ ਬਹੁਤ ਜ਼ਿਆਦਾ ਆ ਗਈ।
ਹੂੰ
ਧਰਮ ਨਾਲ ਤਾਂ ਉਹਨਾਂ ਜੁੜਨਾ ਹੀ ਕਿਤੇ ਦੂਰ ਦੀ।
ਪੰਜਾਬੀ ਤੋਂ ਦੂਰ ਹੋ ਰਹੇ ਆ ਤਾਂ ਉਹਦਾ ਕਿੰਨਾ ਕੁ ਨੁਕਸਾਨ ਹੋ ਰਿਹਾ? ਕਿਉਂਕਿ ਮੈਂ ਆਸ-ਪਾਸ ਜਿੰਨੇ ਵੀ ਬੱਚੇ ਦੇਖਦਾ ਖੇਡਦੇ ਆ ਖੇਡਦੇ ਆ ਕੋਈ ਹੋਰ ਹੀ ਭਾਸ਼ਾ ਬੋਲਦੇ।
ਨੁਕਸਾਨ ਜਿੱਥੇ ਦੇਖੋ, ਮੈਂ ਦੱਸਦਾ, ਕਿਸੇ ਵੀ ਚੀਜ਼ ਦਾ ਨੁਕਸਾਨ ਨਾ ਕੋਈ ਇਹ ਨਹੀਂ ਹੈ ਕਿ ਪੰਜਾਬੀ ਤੋਂ ਇਕੱਲਾ ਤੁਸੀਂ ਦੂਰ ਹੋ ਰਹੇ ਹੋ। ਜ਼ਿਆਦਾਤਰ ਜਿਹੜੀਆਂ ਜਿੱਥੇ ਬੱਚਾ ਜਨਮ ਲੈ ਰਿਹਾ ਨਾ, ਪਰਮਾਤਮਾ ਨੇ ਜਿੱਥੇ ਤੁਹਾਨੂੰ ਚੰਗਾ ਸਮਝਿਆ, ਉਸ ਸੱਭਿਅਤਾ 'ਚ, ਉਸ ਫਿਰਕੇ 'ਚ, ਉਸ ਬੋਲੀ 'ਚ ਪੈਦਾ ਕੀਤਾ ਤੁਹਾਨੂੰ, ਜੋ ਤੁਹਾਡੇ ਲਈ ਬਹੁਤ ਬਿਹਤਰ ਆ। ਠੀਕ ਹੈ। ਹੁਣ ਇੱਕ ਦਰਖਤ ਜਿਹੜਾ ਭਾਜੀ ਪਹਾੜਾਂ ਦੇ ਬਰਫ਼ ਵਾਲੇ ਏਰੀਏ 'ਚ ਹੀ ਉੱਗ ਸਕਦਾ, ਉਹ ਕਵੇ ਵੀ ਨਾ ਮੈਂ ਤਾਂ ਯਾਰ ਉੱਥੇ ਥੱਲੇ ਤਾਂ ਮੈਦਾਨ ਵਾਲੀ ਏਰੀਏ 'ਚ ਤਾਂ ਇੰਨੀ ਭੀੜ ਆ, ਹੈਂ ਉੱਥੇ ਉਹਨਾਂ ਦੇ ਬੜੇ ਸੋਹਣੇ ਬਾਗ ਲੱਗੇ, ਮੈਨੂੰ ਇੱਥੋਂ ਪੱਟ ਕੇ ਉੱਥੇ ਲਾਓ, ਮੇਰਾ ਉਰੇ ਨਹੀਂ ਕੁਛ ਬਣਦਾ ਪਿਆ, ਮੈਨੂੰ ਤਾਂ ਉੱਥੇ ਲਾਓ, ਉਹ ਇੰਨੇ ਸੋਹਣੇ ਬਾਗ ਆ ਉੱਥੇ ਲਾਓ। ਉੱਥੇ ਜਾ ਕੇ ਉਹਨੇ ਖਰਾਬ ਹੋ ਜਾਣਾ। ਪਰਮਾਤਮਾ ਨੇ ਜਿੱਥੇ ਤੁਹਾਨੂੰ ਭੇਜਿਆ ਉਹ ਬਹੁਤ ਬਿਹਤਰ ਸਮਝ ਕੇ ਭੇਜਿਆ। ਜਦੋਂ ਤੁਸੀਂ ਆਪਣੀ ਤੁਲਨਾ ਕਿਸੇ ਨਾਲ ਕਰਨ ਲੱਗ ਜਾਂਦੇ ਹੋ, ਤੁਲਨਾ ਤੁਹਾਨੂੰ ਮਾਰਦੀ ਆ। ਜੇ ਤੁਸੀਂ ਇਸ ਗੁਣ ਨੂੰ ਸਮਝ ਜਾਓ ਨਾ ਕਿ ਹੁਣ ਆਪਣੇ ਦੇਸ਼ 'ਚ ਵੀ ਕੀ ਸੀ, ਪਹਿਲਾਂ ਆਪਣੀ ਮੌਲਿਕ ਭਾਸ਼ਾਵਾਂ, ਮਾਤ ਭਾਸ਼ਾਵਾਂ ਦੇ ਨਾਲ ਲੋਕੀ ਪੜ੍ਹ ਲੈਂਦੇ, ਗਿਆਨ ਲੈ ਲੈਂਦੇ ਸੀ, ਠੀਕ ਹੈ।
ਹੂੰ
ਤੇ ਮਕੈਲਿਫ ਨੇ ਆ ਕੇ, ਗੋਰਿਆਂ ਨੇ ਇਹੀ ਚੀਜ਼ ਨੂੰ ਖਤਮ ਕੀਤਾ ਵੀ ਜਿਹੜੀਆਂ ਮਾਂ ਬੋਲੀਆਂ ਨੇ ਉਹ ਖਤਮ ਕਰ ਦਿਓ, ਉਹ ਤੋਂ ਗਿਆਨ ਨਾ ਲੈ ਸਕਣ, ਤੇ ਜਿਹੜਾ ਖਾਨਦਾਨੀ ਗਿਆਨ ਆ ਉਹ ਵੀ ਰੁਕ ਜੂਗਾ, ਤੇ ਆਪਣੇ ਖਾਨਦਾਨ ਨੂੰ ਉਹ ਰੂੜੀਵਾਦੀ ਤੇ ਅਨਪੜ੍ਹ ਕਹਿਣ ਲੱਗ ਜੂਗਾ, ਤੇ ਬਾਹਰੀ ਲੋਕਾਂ ਦੇ ਗਿਆਨ ਨੂੰ ਉਹ ਜ਼ਿਆਦਾ ਵਧੀਆ ਸਮਝ ਕੇ ਉਹਨਾਂ 'ਚ ਜਾ ਕੇ ਗਿਆਨ ਲੈਣ ਦੇ ਚੱਕਰ 'ਚ ਆਪਣੀ ਗੁਣ, ਆਪਣੇ ਗ੍ਰੰਥ ਵੇਦ ਪੜ੍ਹਨੇ ਬੰਦ ਕਰ ਦੂਗਾ, ਠੀਕ ਹੈ।
ਖਤਮ ਕਰ ਦੋ, ਉਹ ਤੋਂ ਗਿਆਨ ਹੀ ਨਹੀਂ ਲੈ ਸਕਦੇ। ਹੂੰ
ਉਸ ਚੀਜ਼ ਕਰਕੇ ਉਹ ਵਾਧਾ ਵੱਧਦਾ ਗਿਆ, ਉਹ ਫਿਰ ਨਾ ਇੱਧਰ ਜੋਗੇ ਰਹੇ ਨਾ ਉੱਧਰ ਜੋਗੇ। ਅੱਜ ਤੁਸੀਂ ਬਾਹਰ ਅਮਰੀਕਾ, ਕੈਨੇਡਾ ਤੁਸੀਂ ਦੇਖੋ, ਉਹਨਾਂ ਦੀ ਪੰਜਾਬੀ ਬੋਲਣ ਦੇ ਐਕਸੈਂਟ ਤੇ ਆਪਣੇ ਬੋਲਣ 'ਚ ਬੜਾ ਫਰਕ ਆ, ਹੈ ਨਾ, ਉਹ ਬਹੁਤ ਜ਼ਿਆਦਾ ਫਰਕ ਆ।
ਬਹੁਤ ਫਰਕ ਹੈ। ਹੂੰ
ਤੇ ਜਿਹੜਾ ਬੰਦਾ ਜਿੱਥੇ ਜੰਮਿਆ ਨਾ, ਉਹ ਉੱਥੋਂ ਦੀ ਮਾਂ ਬੋਲੀ ਨੂੰ ਜੇ ਪੜ੍ਹ ਕੇ ਤੇ ਉਹਦੇ ਵਿੱਚ ਕਿਸੇ ਵੀ ਤਰੀਕੇ ਦੀ ਵਿੱਦਿਆ ਲਊਗਾ ਤੇ ਉਹ ਬਹੁਤ ਅੱਗੇ ਜਾਊਗਾ, ਬਹੁਤ ਛੇਤੀ ਗਿਆਨ ਨੂੰ ਹਾਸਲ ਕਰੂਗਾ।
ਹੂੰ ਬਹੁਤ ਬਹੁਤ ਛੇਤੀ ਗਿਆਨ ਨੂੰ ਹਾਸਲ ਕਰ।
ਹਾਂ, ਇਕੱਲਾ ਪੰਜਾਬੀ ਭਾਸ਼ਾ ਨਹੀਂ, ਆਪਣੀ ਕਿਸੇ ਵੀ ਮਾਂ ਮਾਂ ਬੋਲੀ ਦੇ ਨਾਲ ਤੁਸੀਂ ਉਹਨੂੰ ਜ਼ਰੂਰ ਸਿੱਖੋ ਤੇ ਉਹਦੇ ਵਿੱਚ ਹਰ ਵਿੱਦਿਆ ਨੂੰ ਨਾਲ ਲਓ, ਤੇ ਦੂਜੀਆਂ ਭਾਸ਼ਾਵਾਂ ਨੂੰ ਵੀ ਸਿੱਖਣਾ ਜ਼ਰੂਰੀ, ਕਿਉਂਕਿ ਤੁਸੀਂ ਸੰਸਾਰ 'ਚ ਵਿਚਰਨਾ ਤੇ ਆਪਣੇ ਕੋਲੇ ਜੋ ਚੀਜ਼ ਖਾਸ ਹੈਗੀ, ਆਪਣਾ ਮੈਂ ਪ੍ਰੋਡਕਟ ਬਣਾਇਆ ਤਾਂ ਮੈਨੂੰ ਜੇ ਇੰਟਰਨੈਸ਼ਨਲ ਲੈਵਲ 'ਤੇ ਜਾਣਾ, English, French, Dutch, German, Russian, China ਸਭ ਆਉਣੀ ਚਾਹੀਦੀ ਹੈ, ਹੈ ਨਾ।
ਹੂੰ ਹੂੰ
ਬਟ ਜੇ ਮੈਂ ਕਹਾਂ ਵੀ ਨਹੀਂ ਮੈਂ ਇੰਟਰਨੈਸ਼ਨਲ 'ਤੇ ਲੈਵਲ 'ਤੇ ਜਾਣਾ, ਮੈਂ ਦੂਜੀਆਂ ਚੀਜ਼ਾਂ ਨਹੀਂ ਸਿੱਖਣੀ, ਆਪਣੀ ਗੱਲ ਕਰਨੀ, ਫਿਰ ਮੈਨੂੰ ਜਿਹਨੇ ਸਿੱਖੀ ਉਹਨੂੰ ਨਾਲ ਰੱਖਣਾ ਪੈਣਾ, ਇੱਦਾਂ ਹੀ ਹੋਊਗਾ, ਹੈ ਨਾ।
ਹੂੰ ਬਿਲਕੁਲ।
ਸੋ ਇਹੀ ਨੁਕਸਾਨ ਹੋ।
ਆ ਸੌ ਸਾਖੀ ਬਾਰੇ ਤੁਹਾਨੂੰ ਗਿਆਨ ਹੈਗਾ?
ਸੋ ਸਾਖੀ ਬਾਰੇ ਜਿਹੜਾ ਕਹਿ ਦਈਏ ਵੀ ਗੁਰੂ ਸਾਹਿਬ ਦਾ, ਮੈਂ ਇਸ 'ਤੇ ਗੱਲ ਘੱਟ ਕਰਦਾ ਹਾਂ, ਠੀਕ ਹੈ, ਕਿਉਂਕਿ ਪਤਾ ਕੀ ਹੈ, ਕਿਸੇ ਚੀਜ਼ ਨੂੰ ਇੱਕ ਤਾਂ ਹੁੰਦਾ ਵੀ ਮੰਨ ਲੈਣਾ, ਠੀਕ ਹੈ, ਜਿਹਦਾ ਤਾਂ ਬੌਧਿਕ ਲੈਵਲ ਤੇ ਆਤਮਿਕ ਲੈਵਲ ਮਜ਼ਬੂਤ ਹੈ ਉਹ ਸੌ ਸਾਖੀ ਨੂੰ ਪੜ੍ਹਦਾ ਤੇ ਉਹਦੇ 'ਤੇ ਫਰਕ ਨਹੀਂ ਪੈਂਦਾ।
ਹੂੰ ਹੂੰ ਹੂੰ
ਬਟ ਜਿਹੜਾ ਕਮਜ਼ੋਰ ਤੇ ਉਹ ਕਹਿੰਦੇ ਵੀ ਆਤਮਿਕ ਲੈਵਲ ਜਿਹਦਾ ਕਮਜ਼ੋਰ ਹੈ, ਉਹ ਉਸ ਨੂੰ ਕਿਸੇ ਗਲਤ ਰੂਪ 'ਚ ਤੇ ਡਰ ਦੇ ਭਾਵ ਵਜੋਂ ਲੈ ਲੈਂਦਾ ਫਿਰ, ਠੀਕ ਹੈ।
ਕਮਜ਼ੋਰ ਹੈ।
ਤੇ ਉਸ ਚੀਜ਼ 'ਤੇ ਮੈਂ ਗੱਲ ਘੱਟ ਕਰਦਾ, ਕਿਉਂਕਿ ਮੇਰਾ ਜਿਹੜਾ ਵਿਸ਼ਾ ਨਾ ਪ੍ਰਚਾਰ ਦਾ, ਉਹ ਹੈਗਾ ਨਾਮ ਦਾ।
ਹੂੰ ਪਰ ਲੋਕ
ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਸੌ ਸਾਖੀ ਦੇ ਵਿੱਚ ਕੀਤੀਆਂ ਨੇ, ਭਵਿੱਖਬਾਣੀ ਕੀਤੀਆਂ, ਉਹ ਆਉਣ ਵਾਲੇ ਸਮੇਂ ਦੀਆਂ ਤੇ ਹੋ ਜਿਹੜੀਆਂ ਹੋ ਚੁੱਕੀਆਂ ਨੇ, ਠੀਕ ਹੈ, ਉਹ ਸਾਰੀਆਂ ਚੀਜ਼ਾਂ 'ਤੇ ਡਿਪੈਂਡ ਹੈ। ਤੇ ਉਹਨਾਂ ਤੇ ਗੱਲ ਕਰਨ ਦੇ ਲਈ, ਠੀਕ ਹੈ, ਜੇ ਆਪਾਂ ਗੱਲ ਕਰਦੇ ਹਾਂ, ਉਹ ਬਿਲਕੁਲ ਇੱਕ ਵਿਸ਼ਾ ਹੀ ਬਿਲਕੁਲ ਡਿਫਰੈਂਟ, ਬਿਲਕੁਲ ਡਿਫਰੈਂਟ ਹੋ ਜਾਂਦਾ।
ਵਿਸ਼ਾ ਵਿਸ਼ਾ ਬਿਲਕੁਲ ਅਲੱਗ, ਬਿਲਕੁਲ ਡਿਫਰੈਂਟ।
ਹਾਂ, ਤੇ ਮੇਰਾ ਫਿਰ ਉਹ ਉਸ ਚੀਜ਼ ਤੋਂ ਬਿਲਕੁਲ ਡਿਫਰੈਂਟ।
ਦੋ ਤਿੰਨ ਐਪੀਸੋਡ ਸੌ ਸਾਖੀ ਤੇ ਹੀ ਬਣ ਸਕਦੇ ਜੇ।
ਬਿਲਕੁਲ ਬਣ ਸਕਦੇ, ਬਿਲਕੁਲ ਬਣ ਸਕਦੇ।
ਹੂੰ ਵੈਸੇ ਉਹਦੇ ਵਿੱਚ ਜਿਹੜੀਆਂ ਘਟਨਾ, ਤੁਸੀਂ ਪੜ੍ਹਿਆ ਉਹਨੂੰ ਸੌ ਸਾਖੀ?
ਹਾਂਜੀ, ਬਿਲਕੁਲ ਪੜ੍ਹਿਆ।
ਜਿਹੜੀਆਂ ਘਟਨਾਵਾਂ ਲਿਖੀਆਂ ਗਈਆਂ ਨੇ ਬਿਲਕੁਲ ਸੱਚ ਨੇ?
ਲਿਖਿਆ ਬਿਲਕੁਲ ਸੱਚ ਨੇ। ਹਾਂ, ਬਿਲਕੁਲ ਸੱਚ। ਅੱਗੇ ਵੀ ਉੱਦਾਂ ਗੁਰੂ ਸਾਹਿਬ ਦੀ ਲਿਖੀ ਤੇ ਅੱਗੇ ਵੀ ਉੱਦਾਂ ਹੀ ਹੋਣਾ ਅੱਗੇ।
ਗੁਰੂ ਸਾਹਿਬ ਦੀ ਲਿਖੀ ਹੋਈ ਹੈ? ਅੱਗੇ ਆਉਣ ਬਾਰੇ ਕੀ ਕਿਹਾ?
ਕੱਲਾ ਉਹਨਾਂ ਦਾ ਨਹੀਂ, ਉਹਨਾਂ ਦਾ ਹੀ ਨਹੀਂ, ਤੇ ਤੁਸੀਂ ਇਹਨਾਂ ਦੀ ਲਾ ਲਓ ਭਵਿੱਖ ਮਲਕਾ, ਉਹਨਾਂ ਦਾ ਵੀ ਉੱਦਾਂ। ਇੱਕ ਜਿਹੜਾ ਜਾਪਾਨੀਆਂ ਦਾ ਕਿ ਕਿੱਧਰ ਦਾ ਡਾਕਟਰ ਵੇਂਗਾ, ਹਨਾ, ਤੇ ਉਹ ਜਾਣੀ ਕਿ ਕਈ ਐਸੇ ਜਿਹੜੇ ਨਾ ਆਤਮਿਕ ਲੈਵਲ ਤੇ ਜਾਣ ਲੱਗ ਜਾਂਦੇ ਆ।
ਡਾਕਟਰ ਵੇਂਗਾ।
ਕੱਲਾ ਇਹੀ ਨਹੀਂ, ਜਦੋਂ ਤੁਸੀਂ ਆਪ ਵੀ ਆਤਮਾ, ਤੁਹਾਨੂੰ ਵੀ ਕਾਫੀ ਅਗਲੀਆਂ ਚੀਜ਼ਾਂ ਨਜ਼ਰ ਆਉਣ ਲੱਗ ਜਾਂਦੀਆਂ।
ਤੁਹਾਨੂੰ ਕੀ ਨਜ਼ਰ ਆਇਆ? ਤੁਸੀਂ ਆਤਮਿਕ ਲੈਵਲ ਤੇ ਹੂੰ
ਇਹ ਇਹ ਐਕਚੁਅਲ ਚ ਕੀ ਆ, ਆਪਾਂ ਕਿਸੇ ਆਉਣ ਵਾਲੇ ਫਿਊਚਰ ਵਾਲਿਆਂ ਦੇ ਭੂਤਕਾਲ ਆ। ਆਪਣੇ ਪ੍ਰੈਜ਼ੈਂਟ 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 ਟਾਈਮ 'ਚ ਤੁਰੇ ਫਿਰਦੇ ਆ, ਬਟ ਆਉਣ ਵਾਲੇ ਟਾਈਮ ਦੇ ਭੂਤਕਾਲ ਆ, ਹਿਸਟਰੀ ਆਪਾਂ।
ਦੇ ਭੂਤਕਾਲ ਆ। ਹੂੰ
ਤੇ it means ਜੇ ਉਹਨਾਂ ਨੇ ਦੇਖਿਆ ਜਾਂ ਆਪਾਂ ਨੂੰ ਦਿਖਿਆ, it means ਉਹ ਚੀਜ਼ ਹੋ ਰਹੀ ਹੈ ਤਾਂ ਹੀ ਨਜ਼ਰ ਆਇਆ। ਉਹ ਉਹ ਯੂਨੀਵਰਸ ਹੈ, ਡਾਈਮੈਂਸ਼ਨ ਹੈ।
ਹੂੰ
ਉਹ ਡਾਈਮੈਂਸ਼ਨਸ ਦੀ ਜਿਹੜੀ ਸਟੋਰੀ ਹੈ ਨਾ, ਉਹਦੇ ਤੇ ਆਪਾਂ ਅਗਲੀ ਵਾਰ ਟਾਕ ਕਰਾਂਗੇ, ਉਸ ਨਿਰੀ ਉਸੇ ਤੇ ਗੱਲ ਕਰਾਂਗੇ, ਠੀਕ ਹੈ। ਉਹ ਡਾਈਮੈਂਸ਼ਨਸ ਨੇ, ਉਹ ਵਰਤ ਰਿਹਾ।
ਡਾਇਮੈਂਸ਼ਨਸ ਤੇ ਅਗਲੇ।
ਜੋ ਤੁਸੀਂ ਸੋਚ ਸੋਚ ਰਹੇ ਹੋ, ਉਹਨੇ ਯੂਨੀਵਰਸ, ਉਹਨੇ ਥਾਟਸ, ਓਨੀ ਦੁਨੀਆ ਕ੍ਰੀਏਟ ਕਰਦੇ ਜਾਂਦੇ।
ਹੂੰ
ਇੰਨੀ ਪਾਵਰ ਹੈ ਤੁਹਾਡੇ ਹਿਊਮਨ ਬ੍ਰੇਨ।
ਮਤਲਬ ਜੋ ਬੰਦਾ ਸੋਚ ਰਿਹਾ ਵਰਤ ਰਿਹਾ ਕਿਤੇ ਨਾ ਕਿਤੇ।
ਵਰਤ ਰਿਹਾ, ਵਰਤਮਾਨ ਵਿੱਚ ਵਰਤਦਾ।
ਮਲਟੀਵਰਸ ਦਾ ਕਨਸੈਪਟ ਜਿਵੇਂ, ਕਿਉਂਕਿ ਕਾਫੀ ਮੂਵੀਜ਼ ਬਣੀਆਂ ਮਲਟੀਵਰਸ ਤੇ, ਮੈਂ ਕਈ ਦੇਖਿਆ ਕਈ ਦੇਖਿਆ ਵੀ ਹੈ।
ਹਾਂ, ਡਾਈਮੈਂਸ਼ਨਸ ਨੇ, ਹਾਂ, ਪੋਰਟਲਸ ਨੇ ਇਹ।
ਉਹ ਕਈ ਇਹ ਵੀ ਕਹਿ ਦਿੰਦੇ ਵੀ ਜਿਹੜੇ ਤੁਸੀਂ ਸੁਪਨੇ ਵੀ ਦੇਖਦੇ ਹੋ, ਉਹ ਵੀ ਕਿਤੇ ਨਾ ਕਿਤੇ ਹੋ ਰਹੇ ਨੇ।
ਬਿਲਕੁਲ ਬਿਲਕੁਲ, ਹਾਂ, ਐਗਜ਼ਿਸਟ ਕਰਦੇ ਨੇ ਉਹ। ਹਾਂ, ਬਿਲਕੁਲ ਹੁੰਦੇ ਨੇ।
ਹੁੰਦੇ ਨੇ ਸੱਚੀ?
ਤੁਸੀਂ ਆਪ ਉਹਨੂੰ ਕ੍ਰੀਏਟ ਕਰਦੇ ਆ ਤੇ ਉਹ ਆਪਣੇ ਆਪ 'ਚ ਇੱਕ ਯੂਨੀਵਰਸ ਹੈ, ਡਿਫਰੈਂਟ।
ਬੰਦਾ ਬਟ।